ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਆ ਵੀਰੋ, ਠੀਕ ਠਾਕ ਹੋ? ਲੋ ਜੀ, ਆਪਣੇ ਨੀਲੇ ਦਾ ਤੇ ਰਾਜਨ ਵਾਲੇ ਦਾ ਕਰਾਈਏ ਸ਼ੌਂਕ। ਇਹ ਨਰ ਆ ਬਾਈ, ਕਰੋ ਬਾਈ ਸ਼ੌਂਕ। ਆ ਲੋ ਜੀ ਆਪਣਾ ਰੱਤਾ, ਇੱਕ ਨੀਲਾ ਆਪਣਾ ਇਹ ਬੈਠਾ। ਲੋ ਜੀ ਬਾਈ, ਅੱਖਾਂ ਦੇ ਵਿੱਚ ਬਾਈ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਮੇਰਾ ਵੀਰ, ਜਿਹੜੇ ਨਵੇਂ ਵੀਰ ਵੀਡੀਓ ਦੇਖ ਰਹੇ ਨਾ। ਇਹ ਨੀਲਾ ਰੱਤਾ ਔਰ ਇਹ ਬੈਠਾ ਬਾਈ ਨੀਲਾ, ਇਹ ਬਾਈ ਬਿੰਦਰ ਵਾਲਿਆਂ ਕਬੂਤਰਾਂ ਚੋਂ ਆ ਬਾਈ। ਆ ਬੈਠਾ ਬਾਈ ਗੁਰਦੇਵ ਵਾਲਿਆਂ ਚੋਂ ਆ ਬੈਠਾ। ਕਰੋ ਆਪਣੇ ਆ ਲਾਲ ਚੀਨਿਆਂ ਦਾ ਸ਼ੌਂਕ। ਤੇ ਆ ਬੈਠਾ ਬਾਈ ਰਾਜਨ ਵਾਲਿਆਂ ਚੋਂ। ਆਪਣੇ ਨਰ ਇਹ ਕਿਵੇਂ ਲੱਗੇ ਜਰੂਰ ਦੱਸਿਓ ਮੇਰਾ ਵੀਰ, ਤੇ ਚੈਨਲ ਨੂੰ ਜਰੂਰ ਕਰ ਦਿਓ ਸਬਸਕ੍ਰਾਈਬ, ਲਾਈਕ ਕਮੈਂਟ ਕਰ ਦਿਆ ਕਰੋ ਮੇਰਾ ਭਰਾ, ਜਾਨਵਰ ਵਧੀਆ ਲੱਗੇ ਤਾਂ। ਧੁੱਪਾਂ ਧਾਪਾਂ ਲਵਾਈ ਜਾਂਦੇ ਆ ਮੇਰਾ ਕੁਝ, ਮੌਸਮ ਥੋੜੇ ਜਿਹੇ ਖਰਾਬ ਹੀ ਹੈ। ਤੇ ਜਾਨਵਰ ਤੁਹਾਨੂੰ ਕਿਵੇਂ ਲੱਗੇ ਜਰੂਰ ਦੱਸਿਓ ਮੇਰਾ ਵੀਰ। ਇਹ ਨੀਲਾ ਬਾਈ ਵੱਡਾ ਆਪਣਾ, ਬੱਚਿਆਂ ਦਾ ਰਿਜ਼ਲਟ ਬਹੁਤ ਟੌਪ ਹੈ ਇਹਨਾਂ ਦਾ, ਬਹੁਤ ਸੋਹਣੇ ਉੱਡਦੇ ਆ ਬੱਚੇ। ਲਓ ਜੀ, ਉਹ ਹਜ਼ਾਰ ਵਾਲਿਆਂ ਚੋਂ ਬੈਠਾ ਮੂਹਰੇ ਬਾਈ, ਵਾਈਟ ਅੱਖਾਂ, ਪੂਰਾ ਵਾਈਟ ਕਬੂਤਰ। ਲਓ ਜੀ, ਜਰੂਰ ਦੱਸਿਓ ਮੇਰਾ ਵੀਰ ਕਿਵੇਂ ਲੱਗੇ।